Shiromani Akali Dal ਆ ਨਾ, ਇਹ ਪੰਜਾਬ 'ਚ ਤਕੜਾ ਹੋਣਾ ਚਾਹੀਦਾ। ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੀਗਾ ਕਿ ਤੁਸੀਂ ਜ਼ੁਲਮ ਦੇ ਖਿਲਾਫ ਡਟਣਾ ਆ, ਪੰਜਾਬੀਆਂ ਲਈ ਖੜਨਾ ਆ, ਪੰਥ ਲਈ ਖੜਨਾ ਆ, ਤੁਸੀਂ ਉਹ ਤਾਂ ਕਰ ਨਹੀਂ ਰਹੇ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਸੀ ਨਾ ਮੋਰਚਿਆਂ ਵਾਲਾ, ਕੁਰਬਾਨੀ ਵਾਲਾ, ਉਹ ਤੋਂ ਬਹੁਤ ਭਟਕੇ ਹੋਏ ਆ।
ਜੀ। ਜੀ, ਕਿ ਇੱਕ ਮਹਿਜ਼ ਸਿਆਸੀ ਸਟੰਟ ਸੀ, ਉਹਨਾਂ ਨੇ ਦਿਲੋਂ ਮਾਫੀ ਨਹੀਂ ਮੰਗੀ।
ਤਾਂ ਹਰਸਿਮਰਤ ਕੌਰ ਬਾਦਲ ਕਹਿੰਦੇ ਹੁੰਦੇ ਸੀਗੇ, ਜਿਹਨੇ ਬੇਅਦਬੀ ਕੀਤੀ ਆ ਉਹਦਾ ਕੱਖ ਨਾ ਰਹੇ। ਜਿਹੜਾ ਤੁਹਾਡੇ ਰਾਜ ਵਿੱਚ ਰੇਤ ਮਾਫੀਆ ਤੁਹਾਡੇ ਰਾਜ ਵਿੱਚ ਹੋਂਦ ਵਿੱਚ ਆਇਆ, ਜਿਹੜਾ ਆ ਡਰੱਗ ਮਾਫੀਆ ਤੁਹਾਡੇ ਰਾਜ ਵਿੱਚ ਆਇਆ। ਜਦੋਂ ਤੱਕ ਸੁਖਬੀਰ ਸਿੰਘ ਬਾਦਲ ਹੁਣੀ ਆਪਣੀ ਸੱਤਾ ਦੀ ਲਾਲਸਾ ਛੱਡ ਕੇ ਪਿੰਡਾਂ ਵਿੱਚ ਪੈਰ ਪੈਰ ਲੋਕਾਂ ਦੇ ਘਰ ਜਾ ਕੇ ਦਰਵਾਜ਼ਾ ਨਹੀਂ ਖੜਕਾਉਂਦੇ ਹੈਗੇ, ਉਦੋਂ ਤੱਕ ਲੋਕਾਂ ਨੇ ਮੁਆਫ ਇਹਨਾਂ ਨੂੰ ਨਹੀਂ ਕਰਨਾ ਹੈਗਾ।
ਜੀ।
ਕਿ ਸੁਖਬੀਰ ਸਿੰਘ ਬਾਦਲ ਅੱਗੇ ਨਾਲੋਂ ਸੁਲਝੇ ਹੋਏ ਤਾਂ ਮੰਨੇ ਜਾਂਦੇ ਆ, ਪਰ ਇੰਨੇ ਸਿਆਣੇ ਨਹੀਂ ਹੈਗੇ।
ਜੀ।
ਸੋ ਜਿਹੜਾ ਮਸਲਾ ਦੱਬ ਦੁੱਬ ਗਿਆ ਹੁਣ, ਉਹ ਹੀ ਜਿਹੜੇ ਮਸਲੇ ਦੱਬ ਦੁੱਬ ਗਏ ਸੀਗੇ, ਉਹ ਮਸਲੇ ਜਿਹੜੇ ਆ ਉਹ ਸਿਰਦਰਦੀ ਬਣ ਰਹੇ ਆ ਸੁਖਬੀਰ ਸਿੰਘ ਬਾਦਲ ਉਹਨਾਂ ਲਈ। ਪਰ ਸੁਖਦੇਵ ਸਿੰਘ ਢੀਂਡਸਾ ਵੀ ਇਹ ਸਮਝ ਚੁੱਕੇ ਆ ਕਿ ਸਾਡਾ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ।
ਜੀ।
ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਜਿਹੜੇ ਪੰਥਕ ਧਿਰਾਂ ਖੜੀਆਂ ਹੋਈਆਂ, ਕਿਸੇ ਦੇ ਪੈਰ ਨਹੀਂ ਲੱਗੇ। ਸੋ ਬੀਬੀ ਜਗੀਰ ਕੌਰ ਵੀ ਬਹਾਨਾ ਚਾਹੁੰਦੇ ਆ ਵਾਪਸ ਆਉਣ ਦਾ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chardikla Time TV channel ਤੇ ਮੈਂ ਆ ਤੁਹਾਡੇ ਨਾਲ ਹਰਦੀਪ ਕੌਰ। ਤੇ ਅੱਜ ਅਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦਾ ਸਿਆਸੀ ਭਵਿੱਖ ਕੀ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਜਿਹੜੀ ਹਮੇਸ਼ਾ ਹੀ ਲੋਕਾਂ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ ਇਹ ਕਰਕੇ ਜਾਣੀ ਜਾਂਦੀ ਹੈ ਕਿ ਪੰਥਕ ਪਾਰਟੀ ਹੈ, ਲੇਕਿਨ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪੂਰਾ ਜ਼ੋਰ ਲਗਾਇਆ ਗਿਆ ਕਿ ਪਾਰਟੀ ਨੂੰ ਉੱਪਰ ਚੁੱਕਿਆ ਜਾ ਸਕੇ, ਲੇਕਿਨ ਪਾਰਟੀ ਦਿਨ ਪ੍ਰਤੀ ਦਿਨ ਹਾਸ਼ੀਏ ਤੇ ਜਾ ਰਹੀ ਹੈ। ਆਖਿਰਕਾਰ ਕਾਰਨ ਕੀ ਹੈ? ਕਿੱਥੇ ਜਿਹੜਾ ਹੈਗਾ ਕਮੀ ਰਹਿ ਰਹੀ ਹੈ ਉਹਨਾਂ ਦੇ ਕੰਮਕਾਰ ਦੇ ਵਿੱਚ? ਹਾਲਾਂਕਿ ਲਗਾਤਾਰ ਪੰਜਾਬ ਦੇ ਵਿੱਚ ਵਿਚਰ ਰਹੇ ਨੇ, ਪੰਜਾਬ ਦੇ ਕਈ ਮੁੱਦਿਆਂ ਨੂੰ ਵੀ ਚੁੱਕ ਰਹੇ ਨੇ, ਪਰ ਪੰਜਾਬ ਦੇ ਲੋਕਾਂ ਵੱਲੋਂ ਓਨਾ ਭਰਵਾਂ ਹੁੰਗਾਰਾ ਨਹੀਂ ਮਿਲ ਰਿਹਾ। ਇਸ ਸਾਰੀ ਗੱਲਬਾਤ ਦੇ ਨਾਲ ਮੇਰੇ ਨਾਲ ਅੱਜ ਹਾਜ਼ਰ ਰਹਿਣਗੇ ਸ਼੍ਰੋਮਣੀ ਪੱਤਰਕਾਰ ਅਤੇ Chardikla Time TV ਚੈਨਲ ਦੇ ਰੈਜ਼ੀਡੈਂਟ ਐਡੀਟਰ ਸਰਦਾਰ ਕਮਲਜੀਤ ਸਿੰਘ ਬਨਵੈਤ ਜੀ। ਆਓ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਤੇ ਫਿਰ ਪ੍ਰੋਗਰਾਮ ਨੂੰ, ਵਿਚਾਰ ਚਰਚਾ ਨੂੰ ਅੱਗੇ ਵਧਾਉਂਦੇ ਹਾਂ। Welcome sir.
ਸਤਿ ਸ਼੍ਰੀ ਅਕਾਲ ਹਰਦੀਪ ਜੀ, ਸਤਿ ਸ਼੍ਰੀ ਅਕਾਲ ਪਿਆਰੇ ਦਰਸ਼ਕੋ, ਤੁਹਾਨੂੰ ਵੀ ਦਿਲੋਂ ਜੀ ਆਇਆਂ।
ਸਰ, ਜਿਸ ਤਰੀਕੇ ਨਾਲ ਅੱਜ ਦੀ ਵਿਚਾਰ ਚਰਚਾ ਦੇ ਬਾਰੇ ਆਪਾਂ ਗੱਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲਾ ਜਿਹੜਾ ਹੈਗਾ ਸਿਆਸੀ ਭਵਿੱਖ ਦੀ ਗੱਲ ਕਰੀਏ ਤਾਂ ਅੱਜ ਦੀ ਡੇਟ ਦੇ ਵਿੱਚ ਜੇਕਰ ਅਸੀਂ ਦੇਖਦੇ ਹਾਂ ਬੜਾ ਹਾਸ਼ੀਏ ਤੇ ਚੱਲ ਰਿਹਾ।
ਜੀ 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 ਜੀ
ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪੁਰਜ਼ੋਰ ਜਿਹੜਾ ਹੈਗਾ ਕੰਮ ਕੀਤੇ ਜਾ ਰਹੇ ਨੇ, ਲਗਾਤਾਰ ਲੋਕਾਂ ਦੇ ਵਿੱਚ ਜਾ ਰਹੇ ਨੇ, ਪਰ ਉਹ ਹੁੰਗਾਰਾ ਨਹੀਂ ਮਿਲ ਰਿਹਾ। ਕਾਰਨ ਕੀ ਮੰਨਦੇ ਹੋ?
ਹਰਦੀਪ ਜੀ, ਪਹਿਲਾਂ ਤਾਂ ਇੱਕ ਬੜੀ ਸਪਸ਼ਟ ਜਿਹੀ ਗੱਲ ਕਹਿੰਦਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਨਾ, ਇਹ ਪੰਜਾਬ 'ਚ ਤਕੜਾ ਹੋਣਾ ਚਾਹੀਦਾ।
ਜੀ।
ਅਸੀਂ ਚਾਹੁੰਦੇ ਹਾਂ ਤਕੜਾ ਹੋਵੇ, ਕਿਉਂਕਿ ਇੱਕੋ ਇੱਕ ਖੇਤਰੀ ਪਾਰਟੀ ਆ।
ਜੀ।
ਜਿਹੜੀ ਖੇਤਰੀ ਪਾਰਟੀ ਆ ਉਹ ਹਮੇਸ਼ਾ ਜਿਹੜੀ ਸੂਬੇ ਨੂੰ ਆ ਸੂਟ ਕਰਦੀ ਹੁੰਦੀ ਆ ਜਾਂ ਕਿਸੇ ਵੀ ਨੈਸ਼ਨਲ ਪਾਰਟੀ ਦੇ ਨਾਲੋਂ। ਇੱਕ ਤਾਂ ਇਹ ਆ ਜੀ।
ਸੁਖਬੀਰ ਸਿੰਘ ਬਾਦਲ ਜ਼ੋਰ ਲਾ ਰਿਹਾ ਜਿਵੇਂ ਤੁਸੀਂ ਕਿਹਾ, ਪਰ ਅਕਾਲੀ ਦਲ ਹਾਸ਼ੀਏ ਤੋਂ ਬਾਹਰ ਜਾ ਚੁੱਕਾ ਮੈਨੂੰ ਲੱਗਦਾ ਇਸ ਵੇਲੇ। ਜੇ ਆਪਾਂ ਬਾਹਰ ਬਾਹਰ ਜਾਣਾ ਹੀ ਕਹਿਣਾ ਪਊਗਾ। ਜੇ ਤੁਹਾਨੂੰ ਵਿਧਾਨ ਸਭਾ ਵਿੱਚ ਸਿਰਫ ਦੋ ਜਾਂ ਤਿੰਨ ਸੀਟਾਂ ਮਿਲਦੀਆਂ ਤਾਂ ਤੁਸੀਂ ਹਾਸ਼ੀਏ ਤੋਂ ਬਾਹਰ ਹੋ ਗਏ, ਹਾਸ਼ੀਏ ਅੰਦਰ ਤਾਂ ਰਹੇ ਨਹੀਂ ਨਾ ਜੀ। ਔਰ ਇਹ ਪਹਿਲੀ ਵਾਰ ਨਹੀਂ, ਇਹ ਦੂਜੀ ਵਾਰ ਹੋਇਆ। ਵੀਹ ਸੌ ਸਤਾਰਾਂ 'ਚ ਵੀ ਇਹੀ ਹਾਲ ਸੀ ਤੇ ਵੀਹ ਸੌ ਬਾਈ 'ਚ ਵੀ ਇਹੀ ਹਾਲ ਸੀਗਾ
ਜੀ।
ਉਹ ਜ਼ੋਰ ਲਾ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ ਅੰਦਰ ਲਿਆਉਣ ਲਈ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਅੰਦਰ ਲਿਆਉਣਾ ਜਿਵੇਂ ਉਸ ਜਿਸ ਤਰੀਕੇ ਨਾਲ ਚੱਲਦੇ ਆ ਉਸ ਤਰੀਕੇ ਨਾਲ ਸੰਭਵ ਨਹੀਂ ਹੈਗਾ ਜੇ ਮੈਂ ਜੇ ਮੈਂ ਕਹਿੰਦਾ ਅਸੰਭਵ ਨਹੀਂ ਤਾਂ ਮੁਸ਼ਕਲ ਜ਼ਰੂਰ ਆ।
ਜੀ।
ਤੁਸੀਂ ਉਹ ਕੰਮ ਕਰ ਰਹੇ ਹੋ ਜਿਹਦੇ ਨਾਲ ਤੁਸੀਂ ਚਾਹੁੰਦੇ ਹੋ ਕਿ ਸੱਤਾ ਵਿੱਚ ਆਵੇ ਪਰ ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਲੋਕ ਜਿਹੜੇ ਆ ਜੋ ਆਸਾਂ ਰੱਖਦੇ ਆ ਉਹ ਤੇ ਖਰੇ ਨਹੀਂ ਉਤਰ ਰਹੇ ਹੈਗੇ, ਕਿਉਂਕਿ ਜੇ ਅਕਾਲੀ ਦਲ ਜਦੋਂ ਹੋਂਦ ਵਿੱਚ ਆਇਆ ਸੀਗਾ, ਮੈਂ ਤੁਹਾਨੂੰ ਉਦੋਂ ਸ਼ੁਰੂ ਤੋਂ ਗੱਲ ਲਿਆਉਣਾ, ਹੁਣ ਜਦੋਂ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ ਨਾ ਜੀ, ਉਹਨਾਂ ਨੇ ਉਸ ਵੇਲੇ ਲੈਕਚਰ 'ਚ ਕਿਹਾ ਸੀ ਆਪਣੇ ਵਿੱਚ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ ਸੀਗਾ ਉਸ ਵੇਲੇ ਉਹਦੀ ਜਿਹੜੀ ਡਿਊਟੀ ਲਾਈ ਗਈ ਸੀ ਇਹ ਲਾਈ ਸੀ ਕਿ ਤੁਸੀਂ ਜ਼ੁਲਮ ਦੇ ਖਿਲਾਫ ਡਟਣਾ ਆ
ਜੀ, ਜੀ।
ਪਰ ਬਾਅਦ ਵਿੱਚ ਇਹ ਸਿਆਸੀ ਪਾਰਟੀ ਬਣ ਗਈ ਤੇ ਇਹਨੇ ਜਿਹੜਾ ਸੱਤਾ ਵਿੱਚ ਆ ਗਈ। ਫਿਰ ਉਹਨਾਂ ਨੇ ਨਾਲ ਹੀ ਇਹ ਕਹਿ ਦਿੱਤਾ ਕਿ ਜਦੋਂ ਅਸੀਂ ਸੱਤਾ ਵਿੱਚ ਮੁੜ ਕੇ ਆਏ ਤਾਂ ਅਸੀਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਸੀ ਦੋਸ਼ੀ, ਜਿਹਨਾਂ ਨੂੰ ਸਜ਼ਾ ਨਹੀਂ ਦੇ ਸਕੇ, ਉਹਨਾਂ ਨੂੰ ਸਜ਼ਾ ਦੇਵਾਂਗੇ, ਸਾਰੇ ਲੋਕਾਂ ਦੇ ਚਿਹਰੇ ਚਿਹਰੇ ਨੰਗੇ ਕਰਾਂਗੇ।
ਜੀ।
ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੀਗਾ ਕਿ ਤੁਸੀਂ ਜ਼ੁਲਮ ਦੇ ਖਿਲਾਫ ਡਟਣਾ ਆ, ਪੰਜਾਬੀਆਂ ਲਈ ਖੜਨਾ ਆ, ਪੰਥ ਲਈ ਖੜਨਾ ਆ, ਤੁਸੀਂ ਉਹ ਤਾਂ ਕਰ ਨਹੀਂ ਰਹੇ।
ਜੀ।
ਤੁਸੀਂ ਫਿਰ ਇਹੀ ਝਾਕ ਰੱਖਦੇ ਹੋ ਕਿ ਜਦੋਂ ਮੈਂ ਆਉਂਗਾ ਤਾਂ ਮੈਂ ਆਹ ਕਰੂੰਗਾ।
ਜੀ।
ਸੋ ਪੰਜਾਬੀ ਹਾਲ ਦੀ ਘੜੀ ਇਹ ਨਹੀਂ ਚਾਹੁੰਦੇ ਹੈਗੇ ਕਿ ਸ਼੍ਰੋਮਣੀ ਅਕਾਲੀ ਦਲ ਸੱਤਾ ਵਿੱਚ ਆਵੇ, ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਚਾਹੀਦਾ ਕਿ ਸੱਤਾ ਵਿੱਚ ਆਉਣ ਨਾਲੋਂ ਲੋਕਾਂ ਦੇ ਜਿਹੜੇ ਮਸਲੇ ਆ ਉਹਨਾਂ ਲਈ ਖੜੇ, ਲੋਕ ਮੁੱਦਿਆਂ ਤੇ ਜਿਹੜੀ ਲੜਾਈ ਆ ਉਹ ਲੜੇ।
ਜੀ।
ਤੁਹਾਡੇ ਧਿਆਨ 'ਚ ਹੋਣਾ, ਦੇਖੋ ਕਿੰਨੇ ਵੱਡੇ ਜਿਹੜੇ ਮਸਲੇ ਆ, ਚਾਹੇ ਉਹ ਕੇਂਦਰ ਨਾਲ ਸੰਬੰਧਿਤ ਹੋਣ, ਚਾਹੇ ਉਹ ਚੰਡੀਗੜ੍ਹ ਪੰਜਾਬ ਨਾਲ ਸੰਬੰਧਿਤ ਹੋਵੇ, ਚਾਹੇ ਐਸ ਵਾਈ ਐਲ ਹੋਵੇ, ਚਾਹੇ ਭਾਖੜਾ ਵਾਲਾ ਮਾਮਲਾ ਹੋਵੇ, ਇਹ ਸਾਰੇ ਮਸਲਿਆਂ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਇਹ ਚੁੱਪ ਵੱਟੀ ਬੈਠਾ।
ਜੀ। ਜੀ ਬਿਲਕੁਲ ਬਿਲਕੁਲ
ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਸੀ ਨਾ ਮੋਰਚਿਆਂ ਵਾਲਾ, ਕੁਰਬਾਨੀ ਵਾਲਾ, ਉਹ ਤੋਂ ਬਹੁਤ ਭਟਕੇ ਹੋਏ ਆ।
ਜੀ, ਜੀ। ਬਨਵੈਤ ਸਾਹਿਬ, ਅਸੀਂ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਵੀ ਗੱਲਬਾਤ ਕਰਾਂਗੇ, ਲੇਕਿਨ ਜਿਸ ਤਰੀਕੇ ਨਾਲ ਤੁਸੀਂ ਮਾਫੀ ਦੀ ਗੱਲ ਕੀਤੀ ਆ, ਮਾਫੀ ਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ, ਬੇਸ਼ੱਕ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਮਾਫੀ ਮੰਗ ਲਈ ਗਈ ਆ, ਪਰ ਲੇਕਿਨ ਸਿਆਸੀ ਧਿਰਾਂ ਦੇ ਵਿੱਚ ਆਪਾਂ ਦੇਖ ਲਈਏ ਜਾਂ ਫਿਰ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਹਰ ਜਗ੍ਹਾ ਤੋਂ ਕਨਸੋਆਂ ਇਹੀ ਸੁਣਨ ਨੂੰ ਮਿਲ ਰਹੀਆਂ ਨੇ ਕਿ ਇਹ ਇੱਕ ਮਹਿਜ਼ ਸਿਆਸੀ ਸਟੰਟ ਸੀ, ਉਹਨਾਂ ਨੇ ਦਿਲੋਂ ਮਾਫੀ ਨਹੀਂ ਮੰਗੀ।
ਜੀ
ਤੁਸੀਂ ਕੀ ਮੰਨਦੇ ਹੋ?
ਦੇਖੋ, ਕਿਉਂਕਿ ਉਹ ਹਾਸ਼ੀਏ ਤੋਂ ਬਾਹਰ ਚੁੱਕਿਆ ਹੋ ਜਾ ਚੁੱਕਿਆ, ਉਹਨਾਂ ਦੀ ਮਜਬੂਰੀ ਹੋ ਸਕਦੀ ਆ। ਉਹਨਾਂ ਨੇ ਪਹਿਲਾਂ ਇੱਕ ਸੰਕੇਤ ਇਹੋ ਜਿਹਾ ਜਾਂ ਕੱਲ੍ਹ ਮਾਫੀ ਇਨਡਾਇਰੈਕਟਲੀ ਮੰਗੀ ਸੀ ਜਦੋਂ ਉਹਨਾਂ ਦੇ ਫਾਦਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਭੋਗ ਸੀਗਾ।
ਜੀ।
ਮੈਂ ਥੋੜ੍ਹਾ ਜਿਹਾ ਜਿਹਨੂੰ ਲੜੀਵਾਰ ਲੈ ਲਾਂ ਤਾਂ ਇਹ ਹੈ ਕਿ ਇੱਕ ਤਾਂ ਇਹ ਕਿ ਜਦੋਂ ਪਹਿਲਾਂ ਬੇਅਦਬੀਆਂ ਦੀ ਗੱਲ ਚੱਲਦੀ ਸੀਗੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਜਾਂ ਜਿਹੜਾ ਡੇਰਾ ਸਿਰਸਾ ਸੌਦਾ ਆ ਉਹਦਾ ਸਵਾਂਗ ਰਚਾਇਆ ਗਿਆ, ਜਾਂ ਜਿਹੜਾ ਉਹਦੇ ਖਿਲਾਫ ਕੇਸ ਪਾਇਆ ਗਿਆ ਸੀ ਬਠਿੰਡੇ, ਉਹ ਕੋਰਟ ਚੋਂ ਅਕਾਲੀਆਂ ਨੇ ਵਾਪਸ ਲੈ ਲਿਆ, ਇਹ ਸਾਰੀਆਂ ਗੱਲਾਂ ਆਪਾਂ ਕਰ ਲਈਏ ਤਾਂ ਹਰਸਿਮਰਤ ਕੌਰ ਬਾਦਲ ਕਹਿੰਦੇ ਹੁੰਦੇ ਸੀਗੇ ਜਿਹਨੇ ਬੇਅਦਬੀ ਕੀਤੀ ਆ ਉਹਦਾ ਕੱਖ ਨਾ ਰਹੇ।
ਜੀ, ਜੀ। ਜੀ।
ਦੇਖੋ, ਪਹਿਲਾਂ ਤੁਸੀਂ ਬਿਲਕੁਲ ਹੀ ਆਪਣੇ ਜਿਹੜਾ ਪਿੰਡਾਂ ਉੱਤੇ ਪਾਣੀ ਨਹੀਂ ਸੀ ਪੈਣ ਦਿੰਦੇ, ਫਿਰ ਜਦੋਂ ਪ੍ਰਕਾਸ਼ ਸਿੰਘ ਬਾਦਲ ਦਾ ਭੋਗ ਸੀਗਾ, ਫਿਰ ਸੁਖਬੀਰ ਸਿੰਘ ਬਾਦਲ ਨੇ ਕਹਿ ਦਿੱਤਾ ਜੋ ਜਾਣੇ ਅਣਜਾਣੇ ਗਲਤੀਆਂ ਹੋਈਆਂ, ਠੀਕ ਹੈ।
ਜੀ।
ਫਿਰ ਤੀਜੀ ਹਾਈਟ ਉਦੋਂ ਆ ਗਈ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਦੇ ਹੋ ਕਿ ਜਿਹੜੀਆਂ ਸਾਡੀਆਂ ਅਸੀਂ ਨਹੀਂ ਕਰ ਸਕੇ, ਸਜ਼ਾ ਨਹੀਂ ਦੇ ਸਕੇ ਜਾਂ ਸਾਹਮਣੇ ਨਹੀਂ ਲਿਆ ਸਕੇ। ਸੋ ਇਹਦਾ ਮਤਲਬ ਇਹ ਆ ਕਿ ਇਸ ਵੇਲੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਲੋਕ ਜਿਹੜੇ ਸਾਨੂੰ ਬਖਸ਼ਣ ਵਾਲੇ ਨਹੀਂ ਹੈਗੇ, ਉਹਨਾਂ ਨੂੰ ਐਟ the and ਜਿਹੜੇ ਆ ਇਹ ਦੋ ਤਿੰਨ ਜ਼ਿੰਮੇਵਾਰੀਆਂ ਲੈਣੀਆਂ ਪਈਆਂ। ਪਰ ਮੈਂ ਇਹ ਤੋਂ ਅੱਗੇ ਹਰਦੀਪ ਜੀ ਗੱਲ ਇਹ ਕਰਦਾ ਕਿ ਕੀ ਜਿਹੜੇ ਅਕਾਲੀਆਂ ਦੇ ਆਪਾਂ ਗਲਤੀਆਂ ਜਾਂ ਗੁਨਾਹ ਕਹਿ ਲਈਏ, ਕਿਉਂਕਿ ਲੋਕ ਤਾਂ ਗੁਨਾਹ ਕਹਿੰਦੇ ਆ, ਕੀ ਸਿਰਫ ਜੇ ਉਹਨਾਂ ਰਾਜ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਉਹੀ ਗੁਨਾਹ ਸੀ, ਉਹੀ ਗਲਤੀਆਂ ਸੀਗੀਆਂ?
ਜੀ ਬਿਲਕੁਲ। ਹੂੰ
ਤੁਸੀਂ ਦੋ ਗੱਲਾਂ ਲਈ ਤਾਂ ਮਾਫੀ ਮੰਗ ਲਈ, ਪਰ ਜਿਹੜਾ ਡੇਰਾ ਸਿਰਸਾ ਸੌਦੇ ਵਾਲਾ ਜਿਹੜਾ ਤੁਸੀਂ ਸਵਾਂਗ ਰਚਾਇਆ ਸੀਗਾ, ਜਿਹਦੇ ਤੁਸੀਂ ਤੇ ਅਠਾਸੀ ਲੱਖ ਰੁਪਈਆ ਇਸ਼ਤਿਹਾਰ ਲਾਏ ਸੀ ਐਸਜੀਪੀਸੀ ਨੇ, ਜਿਹੜਾ ਬਠਿੰਡੇ ਵਿੱਚ ਜਦੋਂ ਉਹਨੂੰ ਦੋਸ਼ੀ ਪਾਇਆ ਗਿਆ ਬੇਅਦਬੀਆਂ ਲਈ, ਤੁਸੀਂ ਉਹ ਕੇਸ ਵਾਪਸ ਲੈ ਲਿਆ।
ਜੀ।
ਜਿਹੜਾ ਤੁਹਾਡੇ ਰਾਜ ਵਿੱਚ ਰੇਤ ਮਾਫੀਆ ਤੁਹਾਡੇ ਰਾਜ ਵਿੱਚ ਹੋਂਦ ਵਿੱਚ ਆਇਆ, ਜਿਹੜਾ ਆ ਡਰੱਗ ਮਾਫੀਆ ਤੁਹਾਡੇ ਰਾਜ ਵਿੱਚ ਆਇਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਆ ਇਹ ਲੋਕ ਕਿਵੇਂ ਭੁੱਲ ਜਾਣਗੇ? ਇਹ ਸਾਰੇ ਲਈ ਮੁਆਫ ਤੁਸੀਂ ਕਿਵੇਂ ਹੋ ਜਾਓਗੇ? ਸੋ ਤੁਸੀਂ ਸਿਰਫ ਦੋ ਗੱਲਾਂ ਕਰਨ ਨਾਲ ਜਿਹੜੀ ਲੋਕਾਂ ਵਿੱਚ ਤੁਹਾਡੀ ਜਿਹੜੀ ਪ੍ਰਵਾਨ ਪ੍ਰਵਾਨਗੀ ਉਹ ਨਹੀਂ ਹੋ ਸਕਦੀ। ਇਹ ਸਾਰੇ ਜਿਹੜੇ ਕਲੰਕ, ਜਿਹੜੇ ਗੁਨਾਹ ਤੁਹਾਡੇ ਤੇ ਤੁਹਾਡੇ ਤੇ ਲੱਗ ਰਹੇ ਆ, ਇਹ ਤੁਹਾਨੂੰ ਜਿਹੜੇ ਆ ਧੋਣੇ ਪੈਣਗੇ। ਪਰ ਤੁਸੀਂ ਕਿਵੇਂ ਧੋਵੋਗੇ? ਉਦੋਂ ਜਦੋਂ ਤੁਸੀਂ ਲੋਕਾਂ ਵਿੱਚ ਜਾ ਕੇ ਜਿਹੜੇ ਆ ਉਹ ਕਰੋਗੇ। ਤੁਸੀਂ ਚੰਡੀਗੜ੍ਹ ਬੈਠ ਕੇ ਜਿਹੜੀਆਂ ਮੀਟਿੰਗਾਂ ਸੱਦ ਲਈਆਂ, ਕਰ ਲਿਆ, ਉਹ ਕਰ ਲਿਆ, ਤੁਸੀਂ ਉਹਦੇ ਨਾਲ ਗੱਲ ਇਹ ਨਹੀਂ ਹੋਣੀ ਹੈਗੀ। ਜਦੋਂ ਤੱਕ ਤੁਸੀਂ Shiromani Akali Dal ਜਿਹੜਾ ਆ, ਔਰ ਮੈਂ ਤੁਹਾਨੂੰ ਇੱਕ ਹਰਦੀਪ ਜੀ ਇਹ ਕਹਿੰਦਾ ਕਿ ਪੰਥ ਦੀ ਪਾਰਟੀ ਤਾਂ ਹੈ ਹੀ ਨਹੀਂ, ਇਹ ਪੰਥ ਦੀ ਪਾਰਟੀ ਤਾਂ ਰਹੀ ਨਹੀਂ ਗੀ।
ਹੂੰ ਜੀ
ਪੰਥ ਦੀ ਪਾਰਟੀ ਦਾ ਸੁਖਬੀਰ ਸਿੰਘ ਬਾਦਲ ਜਦੋਂ ਉਹਦੇ ਪਾਵਰ 'ਚ ਆਏ ਆ, ਇਹ ਬਹੁਤ ਪੰਥ ਤੋਂ ਲਾਂਭੇ ਹੋ ਗਏ। ਪੰਥਕ ਮੁੱਦਿਆਂ ਦੀ ਤਾਂ ਗੱਲ ਹੀ ਨਹੀਂ ਕਰਦੇ ਹੈਗੇ।
ਜੀ
ਜੇ ਪੰਥਕ ਮੁੱਦਿਆਂ ਦੀ ਗੱਲ ਹੋਵੇ ਤਾਂ ਤੁਸੀਂ ਜਥੇਦਾਰਾਂ ਨੂੰ ਆਪਣੇ ਘਰ ਸੱਦ ਕੇ ਜਿਹੜੇ ਆ ਡਿਊਟੀਆਂ ਨਾ ਲਾਓ ਜੀ।
ਜੀ
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਪੰਥ ਤੋਂ ਦੂਰ ਜਾ ਚੁੱਕੇ ਆ। ਜਦੋਂ ਤੱਕ ਸੁਖਬੀਰ ਸਿੰਘ ਬਾਦਲ ਹੁਣੀ ਆਪਣੀ ਸੱਤਾ ਦੀ ਲਾਲਸਾ ਛੱਡ ਕੇ ਪਿੰਡਾਂ ਵਿੱਚ ਪੈਰ ਪੈਰ ਲੋਕਾਂ ਦੇ ਘਰ ਜਾ ਕੇ ਦਰਵਾਜ਼ਾ ਨਹੀਂ ਖੜਕਾਉਂਦੇ ਹੈਗੇ, ਉਦੋਂ ਤੱਕ ਲੋਕਾਂ ਨੇ ਮੁਆਫ ਇਹਨਾਂ ਨੂੰ ਨਹੀਂ ਕਰਨਾ ਹੈਗਾ।
ਜੀ ਬਿਲਕੁਲ ਜੀ। ਕਾਫੀ ਹੱਦ ਤੱਕ ਜਦੋਂ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਲੋਕਾਂ ਨੂੰ ਜਦੋਂ ਸੁਣਦੇ ਹਾਂ ਤਾਂ ਜਾਇਜ਼ ਲੱਗਦੀ ਹੈ ਇਹ ਗੱਲ ਕਿ ਲੋਕਾਂ ਨੇ ਮਾਫ ਨਹੀਂ ਕਰਨਾ। ਪਰ ਨਾਲ ਦੀ ਨਾਲ ਬਨਵੈਤ ਸਾਹਿਬ, ਅੱਜ ਜਿਹੜੀ ਮੀਟਿੰਗ ਬੁਲਾਈ ਗਈ ਹੈਗੀ, ਅੱਜ ਜਿਹੜੇ ਹੈਗਾ Shiromani Akali Dal ਦੇ ਜਿਹੜੇ ਸੀਨੀਅਰ ਲੀਡਰਸ ਜਿਹੜੇ ਇਸ ਮੀਟਿੰਗ ਦੇ ਵਿੱਚ ਹਾਜ਼ਰ ਰਹਿਣਗੇ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਮੀਟਿੰਗਸ ਬੁਲਾਈਆਂ ਗਈਆਂ, ਲੇਕਿਨ ਉਹ ਮੀਟਿੰਗਸ ਜਿਹੜੀਆਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ। ਆਖਿਰਕਾਰ ਜਿਹੜਾ ਹੈਗਾ ਸੁਖਬੀਰ ਬਾਦਲ ਆਪਣੇ ਦਿਲ ਦੀ ਹੀ ਕਰਦੇ ਨੇ। ਅੱਜ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਲੱਗਦਾ ਉਹਦਾ ਕੋਈ ਸਾਰਥਕ ਜਿਹੜਾ ਹੈਗਾ ਸਿੱਟਾ ਨਿਕਲੇਗਾ? ਜਥੇਦਾਰ ਕੌਂਕੇ ਦੀ ਵੀ ਜਿਹੜੀ ਰਿਪੋਰਟ ਹੈਗੀ ਜਨਤਕ ਹੋ ਚੁੱਕੀ ਆ, ਉਹਦਾ ਪੰਜਾਬ ਦੇ ਲੋਕਾਂ ਤੇ ਕੀ ਅਸਰ ਰਹੇਗਾ ਔਰ ਪਾਰਟੀ ਤੇ ਕੀ ਅਸਰ ਪੈਣ ਵਾਲਾ?
ਦੇਖੋ ਹਰਦੀਪ ਜੀ, ਇਹ ਪਹਿਲੀ ਵਾਰੀ ਆ ਵੈਸੇ ਜਦੋਂ ਸੁਖਬੀਰ ਸਿੰਘ ਬਾਦਲ ਨੇ ਐਡੀ ਵੱਡੀ ਮੀਟਿੰਗ ਸੱਦੀ ਆ, ਔਰ ਇਹ ਮੰਨਿਆ ਨਾਲ ਕਿ ਜਿਨ੍ਹਾਂ ਮੇਨ ਮੁੱਦਿਆਂ ਕਰਕੇ ਅਕਾਲੀ ਦਲ ਦਾ ਗ੍ਰਾਫ ਬਹੁਤ ਹੇਠਾਂ ਗਿਆ, ਉਹਨਾਂ ਬਾਰੇ ਲੋਕ ਕੀ ਸੋਚਦੇ ਆ।
ਜੀ।
ਜਿਵੇਂ ਤੁਸੀਂ ਕਿਹਾ ਮੰਨਣੀ ਨਾ ਮੰਨਣੀ ਤਾਂ ਬਹੁਤ ਦੂਰ ਦੀ ਗੱਲ ਆ, ਕਿਉਂਕਿ ਜੇ ਸੁਖਬੀਰ ਸਿੰਘ ਬਾਦਲ ਨੇ ਮੰਨਣੀ ਹੁੰਦੀ ਤਾਂ ਝੁੰਦਾ ਰਿਪੋਰਟ ਮੰਨ ਲੈਂਦੇ, ਜੇ ਮੰਨਣੀ ਹੁੰਦੀ ਤਾਂ ਜਦੋਂ ਸਤਾਰਾਂ ਤੇ ਬਾਈ ਚ ਰਿਜ਼ਲਟ ਬਹੁਤ ਮਾੜੇ ਆਏ ਆ ਉਸ ਵੇਲੇ ਮੰਨ ਲੈਂਦੇ।
ਜੀ। ਜੀ।
ਹੁਣ ਜੋ ਇਹਨਾਂ ਦੇ ਜਿਹੜਾ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪਾਰਟੀ ਆ ਜਿਹੜੀ ਅਕਾਲੀ ਦਲ ਆ, ਉਹਦੇ ਪਹਿਲੀ ਕਤਾਰ ਦੇ ਲੀਡਰ ਨੇ ਮੇਰੇ ਨਾਲ ਕੱਲ੍ਹ ਗੱਲ ਕੀਤੀ ਸੀ ਫੋਨ ਤੇ, ਉਹ ਦੱਸ ਰਿਹਾ ਸੀ ਕਿ ਚਾਰ ਪੰਜ ਮੁੱਦੇ ਜਿਹੜੇ ਆ ਉਹਨਾਂ ਨੂੰ ਲੈ ਕੇ ਜਿਹੜਾ ਬੁਲਾਇਆ ਗਿਆ। ਪਹਿਲੇ ਜਿਹੜੇ ਆ ਜਿੰਨੇ ਜ਼ਿਲ੍ਹਾ ਪ੍ਰਧਾਨ ਆ ਉਹ ਹਲਕਾ ਪ੍ਰਧਾਨ, ਜਿੰਨੇ ਵੱਖ-ਵੱਖ ਵਿੰਗਾਂ ਦੇ ਪ੍ਰਧਾਨ ਆ, ਜਿਵੇਂ ਕਿਸਾਨ ਵਿੰਗ ਦਾ ਹੋ ਗਿਆ, ਐਸਸੀ ਵਿੰਗ ਦਾ ਹੋ ਗਿਆ, ਇਹ ਸਾਰੇ ਬੁਲਾਏ ਹੋਏ ਆ।
ਜੀ। ਜੀ।
ਇਹਦੇ ਵਿੱਚ ਦੋ ਤਿੰਨ ਗੱਲਾਂ ਉਹਨਾਂ ਨੂੰ ਪੁੱਛਣੀਆਂ। ਇੱਕ ਤਾਂ ਇਹ ਕਿ ਕਿ ਜਿਹੜਾ ਬੀਜੇਪੀ ਨਾਲ ਸਮਝੌਤਾ ਹੈ, ਜੇ ਅਸੀਂ ਕਰ ਲੈਂਦੇ ਆ ਸਾਨੂੰ ਫਾਇਦਾ ਹੋ ਕਿ ਨਹੀਂ ਹੋਊਗਾ, ਇੱਕ ਤਾਂ ਇਹ।
ਜੀ ਜੀ
ਦੂਜਾ ਇਹੀ ਕਿ ਜਿਹੜੀਆਂ ਮੈਂ ਮਾਫੀਆਂ ਮੰਗੀਆਂ ਉਹਨਾਂ ਤੋਂ ਬਾਅਦ ਕੋਈ ਪਿੰਡਾਂ ਵਿੱਚ ਠੱਲ ਪਈ ਆ ਕਿ ਨਹੀਂ ਪਈ। ਤੀਜਾ ਇਹ ਕਿ ਜਿਹੜੀ ਆਹ ਜਥੇਦਾਰ ਕੌਂਕੇ ਦਾ ਕਤਲ ਹੋਇਆ, ਇਹਨੂੰ ਲੈ ਕੇ ਪਿੰਡਾਂ ਵਿੱਚ ਜਿਹੜੇ ਅਕਾਲੀ ਦਲ ਬਾਰੇ ਲੋਕ ਕੀ ਕੀ ਸੋਚਦੇ ਆ।
ਜੀ।
ਸੋ ਆਪਾਂ ਜੇ ਆਪਾਂ ਗੱਲ ਕਰ ਲਈਏ ਜਥੇਦਾਰ ਕੌਂਕੇ ਬਾਰੇ ਫਾਰ ਐਗਜ਼ਾਮਪਲ, ਤਾਂ ਜਥੇਦਾਰ ਕੌਂਕੇ ਦਾ ਕਤਲ ਉਦੋਂ ਹੋਇਆ ਸੀਗਾ ਜਦੋਂ Shiromani Akali Dal ਦੀ ਸਰਕਾਰ ਸੀਗੀ।
ਜੀ, ਜਦ Shiromani Akali Dal ਦੀ ਸਰਕਾਰ। ਜੀ।
ਹੁਣ ਜਿਹੜੀ ਰਿਪੋਰਟ ਆ ਇਹ ਬੀ ਕੇ ਤਿਵਾੜੀ ਦੀ ਆਈ ਆ, ਜਿਹੜੇ ਏਡੀਜੀਪੀ ਸੀਗੇ।
ਜੀ।
ਉਹ ਰਿਪੋਰਟ ਦੇਖੋ ਜੀ ਕਿਸੇ ਨੇ ਲੀਕ ਕੀਤੀ ਕਹਿ ਲਈਏ ਆਪਾਂ, ਕਿਸੇ ਐਨਜੀਓ ਨੇ ਲੀਕ ਕੀਤੀ ਆ, ਉਹ ਸਰਕਾਰ ਨੇ ਰਿਪੋਰਟ ਜਿਹੜੀ ਆ ਉਹ ਨਸ਼ਰ ਨਾ ਹੋਣੇ ਇਹਨਾਂ ਨੇ ਕੀਤੀ ਆ, ਨਾ ਕਾਂਗਰਸ ਨੇ ਕੀਤੀ ਸੀ।
ਜੀ। ਜੀ। ਜੀ।
ਔਰ ਉਹ ਤੋਂ ਅਗਲੇ ਅੱਗੇ ਚੱਲ ਜਾਈਏ ਤਾਂ ਭਗਵੰਤ ਸਿੰਘ ਮਾਨ ਹੁਣੀ ਤਾਂ ਟੋਟਲ ਰਿਪੋਰਟ ਬਾਰੇ ਚੁੱਪ ਬੈਠੇ ਆ।
ਜੀ।
ਕਈ ਵਾਰੀ ਐਂ ਹੁੰਦਾ ਕਿ ਜਿਹੜੀਆਂ ਸਰਕਾਰਾਂ ਆ ਨਾ ਜੀ, ਉਹ ਜਾਣ ਕੇ ਰਿਪੋਰਟਾਂ ਜਿਹੜੀਆਂ ਲੀਕ ਕਰਾਉਂਦੀਆਂ ਹੁੰਦੀਆਂ ਤੇ ਆਪ ਜਿਹੜੀ ਚੁੱਪ ਰਹਿੰਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਰਿਪੋਰਟ ਲੀਕ ਹੋਣ ਨਾਲ ਜਿਹੜੇ ਵਿਰੋਧੀ ਆ ਉਹ ਆਪਣੇ ਆਪ ਜਿਹੜੇ ਮੂੰਹ ਪਰ ਡਿੱਗ ਪੈਣੇ ਆ।
ਜੀ।
ਸੋ ਇੱਕ ਵਾਰ ਜੋ ਮੈਨੂੰ ਇੱਕ ਹੋਰ ਗੱਲ ਪਤਾ ਲੱਗੀ ਆ, ਉਹਨਾਂ ਦੇ ਜਿਹੜਾ ਲੀਡਰ ਆ ਸਲਾਹਕਾਰ ਬੋਰਡ ਦਾ, ਉਹਨੇ ਮੈਨੂੰ ਦੱਸਿਆ ਸੀਗਾ ਕਿ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਇੱਕ ਦੋ ਮੈਂਬਰੀ ਸੈੱਟ ਹੋਰ ਬਣੀ ਸੀਗੀ, ਜਿਹਦੇ ਵਿੱਚ ਮੁਖਵਿੰਦਰ ਸਿੰਘ ਛੀਨਾ ਜਿਹੜੇ ਆਈਜੀ ਰਿਟਾਇਰ ਹੋਏ ਆ ਤੇ ਗੁਰਪ੍ਰੀਤ ਸਿੰਘ ਤੂਰ ਜਿਹੜੇ ਆਈਜੀ ਰਿਟਾਇਰ ਹੋਏ ਆ, ਇਹ ਦੋਨਾਂ ਦੇ ਆਧਾਰਿਤ ਕਮੇਟੀ ਬਣਾਈ ਗਈ ਸੀ। ਉਹ ਰਿਪੋਰਟ ਦੀ ਜਿਹੜੀ ਰਿਪੋਰਟ ਦੀਆਂ ਰਿਕਮੈਂਡੇਸ਼ਨ ਆ ਸੈੱਟ ਦੀਆਂ, ਉਹ ਬਿਲਕੁਲ ਹੀ ਉਹਦੇ ਉਲਟ ਆ ਜੋ ਜੋ ਕੁਝ ਇਲਜ਼ਾਮ ਜਿਹੜੇ ਆ ਉਹ ਬੀਕੇ ਤਿਵਾੜੀ ਨਾਲ ਲਾਏ ਗਏ ਆ। ਸੋ ਮੈਂ ਹੈਰਾਨ ਹੁੰਦਾ ਕਿ ਜੇ ਮਸਲਾ ਇੰਨਾ ਮਗਿਆ ਹੋਇਆ ਤਾਂ ਸੁਖਬੀਰ ਸਿੰਘ ਬਾਦਲ ਚੁੱਪ ਕੇ ਬੈਠੇ ਆ, ਕਿਉਂ ਨਹੀਂ ਇਹ ਕਹਿ ਰਹੇ ਲੋਕਾਂ ਨੂੰ ਕਿ ਭਾਈ ਜਿਹੜੀ ਇੱਕ ਰਿਪੋਰਟ ਤੁਸੀਂ ਬੀਕੇ ਤਿਵਾੜੀ ਦੀ ਲਈ ਬੈਠੇ ਹੋ, ਇੱਕ ਰਿਪੋਰਟ ਜਿਹੜੀ ਆ ਮੁਖਵਿੰਦਰ ਸਿੰਘ ਛੀਨਾ ਜਾਂ ਜਗਬੀਰ ਸਿੰਘ ਤੂਰ ਦੀ ਰਿਪੋਰਟ ਆ, ਉਹ ਤੇ ਵੀ ਤੁਸੀਂ ਵਿਸ਼ਵਾਸ ਕਰ ਲਓ।
ਜੀ।
ਸੋ ਸੁਖਬੀਰ ਸਿੰਘ ਬਾਦਲ ਨੂੰ ਜੋ ਮੈਨੂੰ ਲੱਗਦਾ ਇਹ ਕਾਊਂਟਰ ਨਹੀਂ ਕਰਨਾ ਆਇਆ, ਜਾਂ ਮੈਂ ਇਹ ਕਹਿ ਲਾਂ ਕਿ ਸੁਖਬੀਰ ਸਿੰਘ ਬਾਦਲ ਅੱਗੇ ਨਾਲੋਂ ਸੁਲਝੇ ਹੋਏ ਤਾਂ ਮੰਨੇ ਜਾਂਦੇ ਆ, ਪਰ ਇੰਨੇ ਸਿਆਣੇ ਨਹੀਂ ਹੈਗੇ। ਸੋ ਜਿਹੜੀ ਜਥੇਦਾਰ ਕੌਂਕੇ ਦਾ ਦੇਖੋ ਜਿਵੇਂ ਕਤਲ ਹੋਇਆ, ਉਹ ਜਥੇਦਾਰ ਸੇ ਬਣੇ, ਉਹ ਪਹਿਲਾਂ ਭਾਈ ਜਸਵੀਰ ਸਿੰਘ ਰੋਡੇ ਨੂੰ ਬਣਾਇਆ ਸੀ, ਜਥੇਦਾਰ ਬਣਾਇਆ ਗਿਆ ਸੀਗਾ ਕਿਉਂਕਿ ਉਹ ਜੇਲ੍ਹ 'ਚ ਸੀਗੇ, ਫਿਰ ਜ਼ਿੰਮੇਵਾਰੀ ਦੇ ਦਿੱਤੀ ਗਈ ਇਹਨਾਂ ਨੂੰ ਕੌਂਕੇ ਸਾਹਿਬ ਨੂੰ।
ਜੀ।
ਫਿਰ ਇਹਨਾਂ ਨੂੰ ਇੱਕ ਵਾਰ ਨਹੀਂ ਦੋ ਤਿੰਨ ਵਾਰ ਗ੍ਰਿਫਤਾਰ ਕੀਤਾ, ਫਿਰ ਇਹ ਕੀਤਾ ਕਿ ਉਹ ਜਿਹੜਾ ਫਰਾਰ ਹੋ ਗਏ, ਪਰ ਕਿਹਾ ਜਾਂਦਾ ਕਿ ਟੌਰਚਰ ਕਰਕੇ ਕਤਲ ਕੀਤਾ ਗਿਆ।
ਜੀ।
ਸੋ ਇਹ ਜਿਹੜਾ ਸਾਰਾ ਕੁਛ ਆ, ਜੇ ਇਹ ਉਹੀ ਜਿਵੇਂ ਉਹੀ ਆਪਾਂ ਗਲਤੀ ਨਾਲ ਜੋੜ ਲਈਏ, ਜਿਵੇਂ ਸੁਖਬੀਰ ਸਿੰਘ ਬਾਦਲ ਇਹ ਮੰਨਦੇ ਸੀਗੇ ਕਿ ਜਦੋਂ ਬੇਅਦਬੀਆਂ ਹੋਈਆਂ ਅਸੀਂ ਦੋਸ਼ੀ ਫੜ ਨਹੀਂ ਸਕੇ, ਅਸੀਂ ਸਾਹਮਣੇ ਨਹੀਂ ਲਿਆ ਸਕੇ ਹੈਗੇ, ਫਿਰ ਜੇ ਉਹ ਕੌਂਕੇ ਦਾ ਕਤਲ ਹੋਇਆ ਸੀ, ਜੇ ਤੁਸੀਂ ਉਸ ਵੇਲੇ ਹੀ ਸਾਰਾ ਕੁਛ ਸਾਹਮਣੇ ਲਿਆਂਦੇ ਤਦ ਜਿਹੜਾ ਆ ਉਹ ਆਹ ਕੁਛ ਦਿਨ ਦਿਨ ਨਹੀਂ ਸੀ ਦੇਖਣੇ ਪੈਣੇ।
ਜੀ। ਅੱਜ ਇਹ ਦਿਨ ਨਾ ਦੇਖਣੇ। ਬਿਲਕੁਲ
ਦੂਜਾ ਇਹ ਕਿ ਦੇਖੋ ਕਿੰਨੀਆਂ ਰਿਪੋਰਟਾਂ, ਕਿੰਨੇ ਜਿਹੜੇ ਉਹਨਾਂ ਦੇ ਵਿਰੋਧੀ ਸਾਹਮਣੇ ਆ ਰਹੇ ਆ, ਉਹ ਕਹਿ ਰਹੇ ਆ ਕਿ ਜਦੋਂ ਅਸੀਂ ਬਾਦਲ ਨਾਲ ਗੱਲ ਕਰਨ ਗਏ ਸੀ, ਪ੍ਰਕਾਸ਼ ਸਿੰਘ ਬਾਦਲ ਨਾਲ, ਤਾਂ ਉਹ ਕਹਿੰਦੇ ਛੱਡੋ ਜੀ, ਇਹ ਤਾਂ ਮਸਲਾ ਦੱਬ ਦੁੱਬ ਗਿਆ ਹੁਣ।
ਜੀ।
ਸੋ ਜਿਹੜਾ ਮਸਲਾ ਦੱਬ ਦੁੱਬ ਗਿਆ ਹੁਣ, ਉਹ ਹੀ ਜਿਹੜੇ ਮਸਲੇ ਦੱਬ ਦੁੱਬ ਗਏ ਸੀਗੇ, ਉਹ ਮਸਲੇ ਜਿਹੜੇ ਆ ਉਹ ਸਿਰਦਰਦੀ ਬਣ ਰਹੇ ਆ ਸੁਖਬੀਰ ਸਿੰਘ ਬਾਦਲ ਉਹਨਾਂ ਲਈ।
ਬਿਲਕੁਲ, ਬਨਵੈਤ ਸਾਹਿਬ ਕਹਿੰਦੇ ਨੇ ਕਿ ਜਿਹੜਾ ਇਨਸਾਨ ਜਿਹੜੀਆਂ ਗਲਤੀਆਂ ਕਰਦਾ ਉਹਦਾ ਖਮਿਆਜਾ ਹੈਗਾ ਜਿਹੜਾ ਕਿਤੇ ਨਾ ਕਿਤੇ ਭੁਗਤਣਾ ਪੈਂਦਾ ਹੈ। ਸੋ ਕੁਝ ਅਜਿਹਾ ਹੀ ਇੰਨੀ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਹੁੰਦਾ ਹੋਇਆ ਦਿਖਾਈ ਦੇ ਰਿਹਾ। ਪਰ ਨਾਲ ਦੀ ਨਾਲ ਇੱਥੇ ਜਥੇਦਾਰ ਸਾਹਿਬ ਇੱਕ ਚੀਜ਼ ਬੜੀ ਅਹਿਮੀਅਤ ਰੱਖਦੀ ਹੈ। ਤੁਸੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਸਿਆਣੇ ਬੇਸ਼ੱਕ ਆਪਣੇ ਆਪ ਨੂੰ ਮਿਲਦੇ ਮੰਨਦੇ ਨੇ, ਪਰ ਇੰਨੇ ਸੁਲਝੇ ਹੋਏ ਨਹੀਂ। ਪਿੱਛੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਹਿੱਸਾ ਰਹੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਕਈ ਵਾਰ ਪ੍ਰਧਾਨ ਰਹਿ ਚੁੱਕੇ ਨੇ ਬੀਬੀ ਜਗੀਰ ਕੌਰ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇਤਾ ਨਹੀਂ ਆ, ਉਹ ਤਾਂ ਸਿਰਫ ਤੇ ਸਿਰਫ ਬਿਜ਼ਨਸਮੈਨ ਨੇ। ਹੁਣ ਉਹਨਾਂ ਨੂੰ ਨਾਲ ਜੋੜਨ ਦੀ ਵੀ, ਕਿਉਂਕਿ ਉਹ ਚਲੇ ਗਏ ਸੀ, ਉਹਨਾਂ ਨੂੰ ਨਾਲ ਜੋੜਨ ਦੀ ਕਵਾਇਦ ਜਿਹੜੀ ਹੈਗੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਸ਼ੁਰੂ ਕੀਤੀ ਜਾ ਰਹੀ ਆ। ਲੇਕਿਨ ਸ਼੍ਰੋਮਣੀ ਅਕਾਲੀ ਦਲ ਇਹ ਕਵਾਇਦ ਜਦੋਂ ਸ਼ੁਰੂ ਕਰਦਾ, ਨਾਲ ਦੀ ਨਾਲ ਬੀਬੀ ਜਗੀਰ ਕੌਰ ਦਾ ਬਿਆਨ ਆ ਜਾਂਦਾ ਕਿ ਮੈਂ ਤਾਂ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਗਈ ਨਹੀਂ ਸੀ। ਕਿੱਦਾਂ ਦੇਖਦੇ ਹੋ?
ਹਰਪ੍ਰੀਤ ਜੀ, ਮੈਂ ਇਹ ਤੁਹਾਨੂੰ ਸਪਸ਼ਟ ਕਰਦਾ ਕਿ ਇਹ ਪੰਥਕ ਏਕਤਾ ਨਹੀਂ ਹੈਗੀ, ਇਹ ਇੱਕ ਕੁਝ ਸਿਆਸੀ ਪਾਰਟੀਆਂ ਜਿਹੜੀਆਂ ਉਹਨਾਂ ਦੀ ਲੋੜ ਆ ਦੇਖੋ, ਇੱਕ ਗੱਲ ਆਪਾਂ ਹੋਰ ਕਰ ਲਈਏ ਇਹ ਕਿ ਭਾਰਤੀ ਜਨਤਾ ਪਾਰਟੀ ਨੇ ਦੇਖ ਲਿਆ ਵਰਤ ਕੇ ਸੁਖਦੇਵ ਸਿੰਘ ਢੀਂਡਸਾ ਨੂੰ ਪਿਛਲੇ ਚੋਣਾਂ ਵਿੱਚ ਕਾਰਗੁਜ਼ਾਰੀ ਜ਼ੀਰੋ ਰਹੀ ਚਾਹੇ ਉਹਨਾਂ ਨੇ ਕੈਪਟਨ ਤੇ ਆਸ ਰੱਖੀ ਸੀ, ਉਹ ਕਾਰਗੁਜ਼ਾਰੀ ਜ਼ੀਰੋ ਰਹੀ ਇਹ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਤੁਰੇ ਆ ਹੁਣ ਇਸ ਪਾਸੇ ਨੂੰ ਕਿ ਜਿਹੜੀ ਸਾਡੀ ਯੂਨਿਟੀ ਆ ਹੋ ਜਾਏ।
ਜੀ। ਜੀ, ਜੀ, ਜੀ।
ਪਰ ਸੁਖਦੇਵ ਸਿੰਘ ਢੀਂਡਸਾ ਵੀ ਇਹ ਸਮਝ ਚੁੱਕੇ ਆ ਕਿ ਸਾਡਾ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ
ਜੀ।
ਮੈਂ ਕਈ ਆਪਾਂ ਕਹਿ ਲਈਏ ਕਿ ਮੈਂ ਤਿੰਨ ਚਾਰ ਦਹਾਕਿਆਂ ਤੋਂ ਕਵਰ ਕਰਦਾ ਕਰਦਾ ਆ ਰਿਹਾ ਵੱਖ ਵੱਖ ਅਖਬਾਰਾਂ, ਉਹਦੇ ਵਿੱਚ ਮੈਂ ਦੇਖਿਆ ਕਿ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਜਿਹੜੇ ਪੰਥਕ ਧਿਰਾਂ ਖੜੀਆਂ ਹੋਈਆਂ, ਕਿਸੇ ਦੇ ਪੈਰ ਨਹੀਂ ਲੱਗੇ। ਚਾਹੇ ਆਪਾਂ ਕਹਿ ਲਈਏ ਯੂਨਾਈਟਿਡ ਅਕਾਲੀ ਦਲ ਕਹਿ ਲਈਏ, ਚਾਹੇ ਅਕਾਲੀ ਦਲ ਉੱਨੀ ਸੌ ਵੀਹ ਕਹਿ ਲਈਏ, ਚਾਹੇ ਆਪਾਂ ਅਕਾਲੀ ਦਲ ਜਿਹੜੇ ਆ ਸੰਯੁਕਤ ਕਹਿ ਲਈਏ, ਇਹ ਕਿਸੇ ਵੀ ਪਾਰਟੀ ਦੇ ਜਿਹੜੇ ਪੈਰ ਨਹੀਂ ਲੱਗੇ ਹੈਗੇ। ਸੋ ਹੁਣ ਬੀਬੀ ਜਗੀਰ ਕੌਰ ਜਿਹੜੀ ਆ, ਤੁਸੀਂ ਦੇਖਿਆ ਹੋਣਾ ਕਿ ਜਦੋਂ ਢੀਂਡਸਾ ਨਾਲ ਰਲ ਗਏ ਸੀਗੇ, ਪਿਛਲੀ ਵਾਰ ਬਤਾਲੀ ਵੋਟਾਂ ਪਈਆਂ ਸੀਗੀਆਂ ਐਸਜੀਪੀਸੀ ਵਿੱਚ, ਹੁਣ ਅਠਾਰਾਂ ਰਹਿ ਗਈਆਂ। ਹੁਣ ਇਹਨਾਂ ਨੂੰ ਇਹ ਲੱਗਦਾ ਕਿ ਸਾਡੀ ਜਿਹੜੀ ਵੱਖਰਿਆਂ ਵੱਖਰਿਆਂ ਕੱਲਿਆਂ ਕੱਲਿਆਂ ਦਾ ਮੁੱਲ ਜਿਹੜਾ ਆ ਉਹ ਨਹੀਂ ਪੈ ਰਿਹਾ, ਤੇ ਜੇ ਅਸੀਂ ਮੁੜ ਕੇ ਇਕੱਠੇ ਹੋ ਜਾਈਏ ਤਾਂ ਸ਼ਾਇਦ ਮੁੱਲ ਪੈ ਜਾਏ। ਸੋ ਬੀਬੀ ਜਗੀਰ ਕੌਰ ਵੀ ਬਹਾਨਾ ਚਾਹੁੰਦੇ ਆ ਵਾਪਸ ਆਉਣ ਦਾ, ਸੁਖਦੇਵ ਸਿੰਘ ਢੀਂਡਸਾ ਵੀ ਬਹਾਨਾ ਚਾਹੁੰਦੇ ਸੀਗੇ, ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਇਹ ਗੱਲ ਸੂਟ ਕਰਦੀ ਆ। ਪਰ ਮੈਂ ਹੈਰਾਨ ਹੁੰਦਾ ਜਿਵੇਂ ਤੁਸੀਂ ਕਹਿੰਦੇ ਹੋ ਕਿ ਢੀਂਡਸਾ ਸਾਹਿਬ ਆ ਰਹੇ ਆ, ਬੀਬੀ ਆ ਰਹੀ ਆ, ਪਰ ਉਹ ਜਿਹੜੀ ਮੰਗ ਸੀ ਇਹਨਾਂ ਦੀ ਕਿ ਜੇ ਸੁਖਬੀਰ ਸਿੰਘ ਬਾਦਲ ਪਾਸੇ ਹੋ ਜਾਏ ਤਾਂ ਅਸੀਂ ਅਕਾਲੀ ਦਲ 'ਚ ਰਹਾਂਗੇ, ਉਹ ਮੰਗ ਕਿੱਥੇ ਗਈ? ਇੱਕ ਤਾਂ ਹਰਪ੍ਰੀਤ ਜੀ ਇਹ ਗੱਲ ਗੱਲ ਕਰਨੀ ਪਊ ਹਰਦੀਪ ਜੀ ਆਪਾਂ ਨੂੰ ਇਹ ਕਿ ਦੇਖੋ, ਸ਼੍ਰੋਮਣੀ ਅਕਾਲੀ ਦਲ ਕੋਲੇ ਕੋਈ ਇਸ ਵੇਲੇ ਅਜਿਹਾ ਲੀਡਰ ਵੀ ਹੈ ਨਹੀਂ ਜਿਹੜਾ ਪੰਥ ਨੂੰ ਲੀਡ ਕਰ ਸਕੇ ਇੱਕ ਗੱਲ ਤਾਂ ਇਹ ਆ।
ਜੀ।
ਦੂਜਾ ਇਹ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆ, ਜਦੋਂ ਤੱਕ ਇਹ ਲਾਲਚ ਨਹੀਂ ਛੱਡਦੇ, ਇਹ ਮਤਲਬ ਸੁਪਨਾ ਲੈਣਾ ਨਹੀਂ ਛੱਡਦੇ ਹੈਗੇ ਕਿ ਮੈਂ ਅਗਲਾ ਮੁੱਖ ਮੰਤਰੀ ਮੈਂ ਹੋਵਾਂ, ਉਦੋਂ ਤੱਕ ਉਹਨਾਂ ਦੀ ਜਿਹੜੀ ਅਸੈਪਟੈਂਸ ਆ ਉਹ ਨਹੀਂ ਹੋਣੀ।
ਜੀ,
ਦੇਖੋ ਤੁਸੀਂ, ਆਪਾਂ ਗੱਲ ਇੱਕ ਹੋਰ ਕਰ ਲੈਂਦੇ ਹਾਂ। ਆਪਾਂ ਤੁਸੀਂ ਪ੍ਰੀਖਿਆ ਵਿੱਚ ਬਹਿੰਦੇ ਹੋ ਕਿਸੇ ਐਗਜ਼ਾਮੀਨੇਸ਼ਨ ਵਿੱਚ ਤੁਸੀਂ ਕਹਿੰਦੇ ਹੋ ਕਿ ਮੈਂ ਨੱਬੇ ਪਰਸੈਂਟ ਨੰਬਰ ਆ ਜਾਣ, ਮੈਂ ਪਾਸ ਹੋ ਜਾ ਪਰ ਤੁਸੀਂ ਤਿਆਰੀ ਕੀਤੀ ਨਹੀਂ ਹੋਈ, ਤੁਸੀਂ ਪ੍ਰੀਖਿਆ ਵਿੱਚ ਬਗੈਰ ਪੜ੍ਹਿਆਂ ਬੈਠ ਗਏ ਤਾਂ ਰਿਜ਼ਲਟ ਤਾਂ ਜਿਹੜਾ ਉਹ ਇਸ ਤਰ੍ਹਾਂ ਦਾ ਆਉਣਾ।
ਜੀ, ਜੀ,
ਸੋ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਆਮ ਲੋਕਾਂ ਦੇ ਲੀਡਰ ਨਹੀਂ ਬਣ ਸਕੇ। ਆਮ ਲੋਕਾਂ ਵਿੱਚ ਜਿਵੇਂ ਫਾਦਰ ਸਾਹਿਬ ਸੀਗੇ ਨਾ ਜੀ, ਉਸ ਤਰ੍ਹਾਂ ਦਾ ਜਿਹੜੀ ਖੇਡਾਂ ਆ, ਖੇਡਾਂ ਵੀ ਕਹਿ ਲਈਏ, ਉਹ ਨਹੀਂ ਖੇਡ ਸਕੇ। ਪਰ ਸੁਖਬੀਰ ਸਿੰਘ ਬਾਦਲ ਨੂੰ ਸ਼ਾਇਦ ਇੱਕ ਭੁਲੇਖਾ ਹੋ ਗਿਆ ਸੀਗਾ ਕਿ ਜਦੋਂ Shiromani Akali Dal ਨੇ ਦੁਬਾਰਾ ਚੋਣ ਜਿੱਤੀ ਸੀਗੀ, ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੁਲਝੇ ਹੋਏ ਨੇਤਾ ਸੀਗੇ, ਸੁਖਬੀਰ ਸਿੰਘ ਬਾਦਲ ਦੀ ਜੁਗਾੜਬੰਦੀ ਸੀਗੀ, ਸੋ ਇਹਨੇ ਮੈਨੇਜਮੈਂਟ ਕਰ ਲਈ ਸੀਗੀ।
ਜੀ। ਜੀ।
ਇਹਨੂੰ ਉਹ ਜਿਹੜਾ ਭਰਮ ਭੁਲੇਖਾ ਨਾ ਕਿ ਇੱਕ ਮੈਨੇਜਮੈਂਟ ਕਰ ਲਈ ਸੀਗੀ, ਜਿਹਦੇ ਨਾਲ ਦੁਬਾਰੀ ਦੁਬਾਰਾ ਅਕਾਲੀ ਦਲ ਪਾਵਰ ਚ ਆ ਗਿਆ ਸੀਗਾ, ਉਹ ਦਿਨ ਜਿਹੜੇ ਆ ਨਹੀਂ ਰਹੇ।
ਜੀ। ਜੀ।
ਨਾ ਸ਼੍ਰੋਮਣੀ ਅਕਾਲੀ ਦਲ ਦੇ ਦਿਨ ਉਹ ਰਹੇ ਆ, ਨਾ ਲੋਕ ਜਿਹੜੇ ਆ ਉਹ ਪਹਿਲਾਂ ਜਿੰਨਾ ਐਕਸੈਪਟ ਕਰਦੇ ਆ। ਜਦੋਂ ਤੱਕ ਤੁਸੀਂ ਲੋਕਾਂ ਦੇ ਘਰ ਜਾ ਕੇ ਦਰਵਾਜ਼ਾ ਨਹੀਂ ਖੜਕਾਉਂਦੇ, ਜਦੋਂ ਤੱਕ ਤੁਸੀਂ ਪੰਜਾਬ ਦੇ ਮਸਲਿਆਂ ਤੇ ਨਹੀਂ ਖੜਦੇ ਹੈਗੇ, ਜਿਵੇਂ ਮੈਂ ਪਹਿਲਾਂ ਕਿਹਾ ਕਿ ਖੇਤਰੀ ਪਾਰਟੀ ਆ, ਜਿਹੜੀ ਖੇਤਰੀ ਪਾਰਟੀ ਆ ਉਹ ਤਾਂ ਲੜਦੀ ਹੁੰਦੀ ਆ।
ਜੀ। ਜੀ।
ਕਿੱਥੇ ਗਿਆ ਅਨੰਦਪੁਰ ਦਾ ਮਤਾ?
ਜੀ।
ਕਿੱਥੇ ਗਿਆ ਤੁਹਾਡਾ ਸੰਘੀ ਢਾਂਚਾ?
ਜੀ।
ਤੁਸੀਂ ਕਹਿੰਦੇ ਰਾਜ ਜਿਹੜੇ ਆ, ਰਾਜਾਂ ਨੂੰ ਜਿਹੜੀ ਆ ਖੁਦਮੁਖਤਿਆਰੀ ਮਿਲਣੀ ਚਾਹੀਦੀ ਆ, ਜਿਹੜੇ ਰਾਜ ਆ ਉਹਨਾਂ ਕੋਲ ਫੈਸਲੇ ਲੈਣ ਦਾ ਅਧਿਕਾਰ ਹੋਣਾ ਚਾਹੀਦਾ।
ਜੀ।
ਇਹ ਸਾਰੀਆਂ ਮੰਗਾਂ ਕਿੱਥੇ ਗਈਆਂ ਜੀ?
ਜੀ।
ਚੰਡੀਗੜ੍ਹ ਪੰਜਾਬ ਦਾ ਇਹ ਮੰਗਾਂ ਕਿੱਥੇ ਗਈਆਂ?
ਜੀ।
ਜਿਹੜਾ ਤੁਹਾਡਾ ਖੁੱਸ ਗਿਆ ਬੀਬੀਐਮਬੀ ਵਿੱਚੋਂ ਹਿੱਸਾ, ਉਹ ਕਿੱਥੇ ਗਈਆਂ ਜੀ? ਜੇ ਤੁਸੀਂ ਇਹਨਾਂ ਸਾਰੇ ਕੰਮਾਂ ਲਈ ਨਹੀਂ ਲੜਦੇ ਹੈਗੇ, ਫਿਰ ਤੁਹਾਨੂੰ ਲੋਕਾਂ ਨੇ ਜਿਹੜਾ ਹਾਲ ਦੀ ਘੜੀ ਮੈਨੂੰ ਇਹ ਲੱਗਦਾ ਐਕਸੈਪਟ ਨਹੀਂ ਕਰਨਾ, ਪ੍ਰਵਾਨ ਨਹੀਂ ਕਰਨਾ ਹੈਗਾ।
ਜੀ। ਜੀ ਬਨਵੈਤ ਸਾਹਿਬ, ਆਪਾਂ ਆਖਰੀ ਸਵਾਲ ਲੈ ਕੇ ਜਿਹੜਾ ਹੈਗਾ ਦਰਸ਼ਕਾਂ ਤੋਂ ਜਿਹੜਾ ਹੈਗਾ ਵਿਦਾਇਗੀ ਲਵਾਂਗੇ। ਤੁਹਾਡੇ ਤੋਂ ਜਾਣਨਾ ਚਾਹਾਂਗੀ, ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਹੈਗੇ ਪੁਰਾਣੇ ਕੱਦਵਰ ਨੇਤਾ ਸੀ, ਜਿਨ੍ਹਾਂ ਦੇ ਵਿੱਚ ਅਸੀਂ ਬੀਬੀ ਜਗੀਰ ਕੌਰ ਦਾ ਨਾਮ ਚਾਹੇ ਲੈ ਲਈਏ ਜਾਂ ਫਿਰ ਜਿਹੜੇ ਹੋਰ ਜਿੰਨੇ ਵੀ ਜਿਹੜੇ ਨੇਤਾ ਰਹੇ ਨੇ, ਜਿਹੜੇ ਅਕਾਲੀ ਦਲ ਨੂੰ ਸੁਖਦੇਵ ਸਿੰਘ ਢੀਂਡਸਾ ਰਹੇ ਨੇ, ਪਰਮਿੰਦਰ ਸਿੰਘ ਢੀਂਡਸਾ ਰਹੇ ਨੇ, ਉਹ ਅਲਵਿਦਾ ਆਖ ਚੁੱਕੇ ਨੇ। ਜੇਕਰ ਉਹ ਦੁਬਾਰਾ ਪਾਰਟੀ ਦੇ ਵਿੱਚ ਆ ਜਾਂਦੇ ਨੇ ਤਾਂ ਕੀ ਲੱਗਦਾ ਹੈ ਕਿ ਪਾਰਟੀ ਦੇ ਕੁਝ ਪੈਰ ਲੱਗਣਗੇ?
ਦੇਖੋ ਹਰਦੀਪ ਜੀ, ਇਹ ਤਾਂ ਹੁੰਦਾ ਹੀ ਆ ਕਿ ਜਦੋਂ ਤੁਹਾਡੇ ਤੁਸੀਂ ਘਰ 'ਚ ਇਕੱਠੇ ਹੋ ਜਾਓ, ਇੱਕ ਇੱਕ ਦੋ ਗਿਆਰਾਂ ਤਾਂ ਹੁੰਦੇ ਹੁੰਦੇ ਹੀ ਆ।
ਜੀ।
ਪਰ ਜੇ ਤੁਸੀਂ ਇਹ ਕਹੋ ਕਿ ਤੁਸੀਂ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਆਉਣਾ, ਬੀਬੀ ਜਗੀਰ ਕੌਰ ਦੇ ਨਾਲ ਆਉਣ ਨਾਲ, ਜਾਂ ਪਰਮਜੀਤ ਸਿੰਘ ਸਰਨੇ ਦੇ ਨਾਲ ਆਉਣਾ, ਜੀ ਕੇ ਦੇ ਨਾਲ ਆਉਣ ਨਾਲ ਤੁਸੀਂ ਵਿਧਾਨ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਜਾਓਗੇ, ਉਹ ਆਸ ਨਹੀਂ ਰੱਖਣੀ ਚਾਹੀਦੀ।
ਜੀ। ਜੀ।
ਬਹੁਤ ਸਪਸ਼ਟ ਇਹ ਗੱਲ ਹੈਗੀ ਆ।
ਜੀ।
ਪਰ ਹਾਂ, ਜੇ ਆਮ ਆਦਮੀ ਪਾਰਟੀ ਜਿਵੇਂ ਚੱਲ ਰਿਹਾ ਤੇ ਕਾਂਗਰਸ ਪੰਜਾਬ ਵਿੱਚ ਇਕੱਠੇ ਨਹੀਂ ਹੁੰਦੇ, ਅਕਾਲੀ ਦਲ ਤੇ ਬੀਜੇਪੀ ਇਹਨਾਂ ਦਾ ਚੋਣ ਇਕੱਠ ਹੋ ਜੁੜ ਜਾਂਦਾ, ਫਿਰ ਇਹ ਜਿਹੜੀ ਆ ਉਹ ਵੱਡੀ ਚੈਲੰਜ ਦੇ ਸਕਦੇ ਆ।
ਜੀ। ਜੀ। ਜੀ।
ਮਤਲਬ ਸਿਰਫ ਅਕਾਲੀ ਦਲ ਨਹੀਂ, ਅਕਾਲੀ ਦਲ ਬੀਜੇਪੀ ਨਾਲ ਗੱਠਜੋੜ ਕਰ ਲੇ ਤੇ ਦੂਜੇ ਪਾਸੇ ਕਾਂਗਰਸ ਤੇ ਆਪ ਜਿਹੜੇ ਆ ਉਹ ਅੱਡ ਅੱਡ ਚੋਣ ਲੜਨ, ਫਿਰ ਚੁਣੌਤੀ ਦਿੱਤੀ ਜਾ ਸਕਦੀ ਹੈ।
ਹੂੰ। ਜੀ।
ਮੈਂ ਅੱਜ ਇੱਕ ਇੰਟਰਵਿਊ ਸੁਣ ਰਿਹਾ ਸੀਗਾ, ਅਕਾ ਕਿਸੇ ਕਾਂਗਰਸ ਦੇ ਇੱਕ ਬਹੁਤ ਜਿਹੜਾ ਵੱਡਾ ਅੰਦਰਲੀਆਂ ਖਬਰਾਂ ਦੀ ਜਾਣਕਾਰੀ ਰੱਖਦਾ ਬੰਦਾ ਆ, ਉਹ ਕਹਿ ਰਿਹਾ ਸੀਗਾ ਕਿ ਹਾਲ ਦੀ ਘੜੀ ਇਹ ਲੱਗਦਾ ਕਿ ਕਾਂਗਰਸ ਜੇ ਆਪ ਤੋਂ ਬਿਨਾਂ ਚੋਣਾਂ ਲੜਦੀ ਆ ਤਾਂ ਤਿੰਨ ਸੀਟਾਂ ਆ ਸਕਦੀਆਂ।
ਜੀ।
ਸੋ ਜੇ ਕਾਂਗਰਸ ਆਪ ਖੁਦ ਮੰਨਦੀ ਆ ਕਿ ਅਸੀਂ ਇਕੱਲਿਆਂ ਲੜ ਕੇ ਤਿੰਨ ਸੀਟਾਂ ਜਿੱਤਾਂਗੇ, ਤਾਂ ਫਿਰ ਆਪਾਂ ਕਿਵੇਂ ਆਸ ਰੱਖ ਲਈਏ ਕਿ ਜਿਹੜੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਸੀਟਾਂ ਮਿਲ ਜਾਣਗੀਆਂ?
ਜੀ।
ਜਾਂ ਜਿਵੇਂ ਆਪਾਂ ਕਹਿੰਦੇ ਆ ਕਿ ਤੇਰਾਂ, ਬਾਜਵਾ ਸਾਹਿਬ ਕਹਿੰਦੇ ਆ ਮੈਂ ਤੇਰਾਂ ਤੇਰਾਂ ਸੀਟਾਂ ਲੈ ਜਾਊਂਗਾ, ਆਮ ਆਦਮੀ ਪਾਰਟੀ ਕਹਿੰਦੀ ਮੈਂ ਤੇਰਾਂ ਸੀਟਾਂ ਲੈ ਜਾਊਂਗਾ, ਤੇ ਅਕਾਲੀ ਦਲ ਜੇ ਬੀਜੇਪੀ ਨਾਲ ਰਲ ਕੇ ਲੜਦਾ ਤਦ ਫਾਇਦਾ ਹੋ ਸਕਦਾ।
ਜੀ। ਜੀ।
ਪਰ ਜੇ ਤੁਸੀਂ ਇਹ ਕਹੋ ਕਿ ਸਿਰਫ ਇਹ ਜਿਹੜਾ ਆਪਾਂ ਜੇ ਆਪਾਂ ਆਪਾਂ ਕਰ ਹੋਰ ਤਰ੍ਹਾਂ ਕਰ ਲਈਏ ਜੀ, ਤੁਸੀਂ ਜੇ ਜਲੰਧਰ ਦੀ ਲਾਸਟ ਚੋਣ ਦੇਖ ਲਓ, ਉੱਥੇ ਅਕਾਲੀ ਦਲ ਦੀਆਂ ਵੋਟਾਂ ਗਿਣ ਲਓ, ਅਕਾਲੀ ਦਲ ਅੰਮ੍ਰਿਤਸਰ ਦੀਆਂ ਵੋਟਾਂ ਗਿਣ ਲਓ ਤੇ ਦੂਜੇ ਜਿਹੜੇ ਵੋਟਾਂ ਗਿਣ ਲਓ ਜਾਂ ਬੀ ਐਸ ਪੀ ਦੀਆਂ, ਤਦ ਵੀ ਜਿਹੜੀਆਂ ਰਿੰਕੂ ਦੇ ਵੋਟਾਂ ਬਰਾਬਰ ਨਹੀਂ ਬਣਦੀਆਂ ਹੈਗੀਆਂ।
ਜੀ। ਜੀ।
ਸੋ ਬੀਜੇਪੀ ਨਾਲ ਜੇ ਸਾਂਝ ਭਿਆਲੀ ਕਰਦੇ ਆ, ਜਿਵੇਂ ਕਿ ਲਗਭਗ ਇਹ ਗੱਲ ਫਾਈਨਲ ਹੀ ਆ, ਤਦ ਅਕਾਲੀ ਦਲ ਦੇ ਪੈਰ ਥੋੜ੍ਹੇ ਬਹੁਤੇ ਦੁਬਾਰਾ ਲੱਗ ਸਕਦੇ ਆ। ਪਰ ਇਹ ਵੱਖ ਇਹ ਮੈਂ ਫਿਰ ਇੱਥੇ ਕਹਿ ਕਿ ਹਾਲਾਂ ਲੋਕ ਜਿਹੜੇ ਆ ਨਾ ਅਕਾਲੀ ਦਲ ਨੂੰ ਐਕਸੈਪਟ ਕਰਦੇ ਆ, ਨਾ ਬੀਜੇਪੀ ਨੂੰ ਐਕਸੈਪਟ ਕਰਦੇ ਆ।
ਜੀ
ਪਰ ਕਿਉਂਕਿ ਅਕਾਲੀਆਂ ਦੀ ਵੋਟ ਜਿਹੜੀ ਕਿਸਾਨੀ ਵੋਟ ਸੀ, ਪਿੰਡਾਂ 'ਚ ਆਧਾਰ ਸੀਗਾ, ਚਾਹੇ ਥੋੜ੍ਹਾ ਤਾਂ ਖੋਰਾ ਲੱਗ ਗਿਆ ਕਾਫੀ ਹੱਦ ਤੱਕ, ਤੇ ਜਿਹੜੀ ਬੀਜੇਪੀ ਦੀ ਵੋਟ ਸ਼ਹਿਰੀ ਵੋਟ ਆ, ਜੇ ਦੋਨੇ ਸ਼ਹਿਰੀ ਤੇ ਪੇਂਡੂ ਵੋਟ ਮਿਲ ਜਾਂਦੇ ਆ, ਤਦ ਜਿਹੜੀ ਆ ਇਹ ਦੋ ਦੀ ਥਾਂ ਚਾਰ ਸੀਟਾਂ ਜਾਂ ਛੇ ਸੀਟਾਂ ਜਿਹੜੀਆਂ ਆ ਉਹ ਲੈਣ ਦੇ ਕਾਬਲ ਹੋ ਸਕਦੇ ਆ।
ਜੀ ਤਾਂ ਬਹੁਤ ਬਹੁਤ ਧੰਨਵਾਦ ਜੀ। ਅੱਜ ਅਸੀਂ ਸਾਡੀ ਇਸ ਵਿਚਾਰ ਚਰਚਾ ਦੇ ਵਿੱਚ ਗੱਲਬਾਤ ਕੀਤੀ ਸ਼੍ਰੋਮਣੀ ਪੱਤਰਕਾਰ ਕਮਲਜੀਤ ਸਿੰਘ ਬਨਵੈਤ ਜੀ ਦੇ ਨਾਲ, ਜਿਨ੍ਹਾਂ ਨੇ ਵਿਚਾਰ ਚਰਚਾ ਦੇ ਵਿੱਚ ਦੱਸਿਆ ਹੈ ਕਿ ਜੇਕਰ ਵਾਕਈ Shiromani Akali Dal ਹਾਸ਼ੀਏ ਤੋਂ ਉੱਪਰ ਉੱਠ ਕੇ ਆਉਣਾ ਚਾਹੁੰਦਾ ਹੈ ਤਾਂ ਉਹ ਸੱਤਾ ਪ੍ਰਾਪਤੀ ਦੀ ਥਾਂ ਤੇ ਪੰਥਕ ਏਕਤਾ ਦੀ ਗੱਲ ਕਰੇ, ਪੰਥ ਦੇ ਜਿਹੜੇ ਮੁੱਦੇ ਸੀ ਉਹਨਾਂ ਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕਰੇ, ਉਹਨਾਂ ਦੇ ਉੱਤੇ ਪਹਿਰਾ ਦੇਵੇ ਤੇ ਖਾਸ ਤੌਰ ਤੇ ਜੇਕਰ ਇਹ ਸਾਰੇ ਲੀਡਰ ਇੱਕ ਹੋ ਜਾਂਦੇ ਨੇ, ਬੀਜੇਪੀ ਦੇ ਨਾਲ ਜਿਹੜਾ ਹੈਗਾ ਗੱਠ ਹੋ ਜਾਂਦਾ ਏ, ਤਾਂ ਕੁਝ ਹੱਦ ਤੱਕ ਜਿਹੜੀ ਹੈਗੀ ਸੰਭਾਵਨਾ ਹੋ ਸਕਦੀ ਆ। ਉਹ ਵੀ ਤਾਂ ਹੋ ਸਕਦੀ ਆ ਜੇਕਰ ਦੂਜੇ ਪਾਸੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਇਕੱਲੇ ਇਕੱਲੇ ਲੜਦੇ ਨੇ। ਜੇਕਰ ਉਹਨਾਂ ਦਾ ਗੱਠ ਹੋ ਜਾਂਦਾ ਏ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਅਸੰਭਵ ਜਾਪਦੀਆਂ ਨੇ। ਇਸ ਦੇ ਨਾਲ ਹੀ ਮੈਨੂੰ ਹਰਦੀਪ ਕੌਰ ਨੂੰ ਤੇ ਮੇਰੇ ਨਾਲ ਕਮਲਜੀਤ ਸਿੰਘ ਬਨਵੈਤ ਨੂੰ ਦਿਓ ਇਜਾਜ਼ਤ।
ਸਤਿ ਸ਼੍ਰੀ ਅਕਾਲ ਸਰ।
ਦੇਖਦੇ ਰਹੋ ਪ੍ਰੋਗਰਾਮ ਵਿਚਾਰ ਚਰਚਾ।
Thank you Hardeep ji, thank you, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।